ਹੇਠਾਂ ਦਿੱਤੇ ਰੇਖੀ ਸਮੀਕਰਨ ਜੋੜਿਆਂ ਨੂੰ ਪ੍ਰਤਿਸਥਾਪਨ ਵਿਧੀ, ਕਿਹੜੀ ਵਿਧੀ? ਪ੍ਰਤਿਸਥਾਪਨ ਵਿਧੀ ਨਾਲ ਹੱਲ ਕਰੋ। ਹੁਣ ਉਹਨਾਂ ਜੋੜਿਆਂ ਦੇ ਵਿੱਚੋਂ ਆਪਾਂ ਨੂੰ ਇੱਕ ਜੋੜਾ ਦਿੱਤਾ ਹੈਗਾ ਰੇਖੀ ਸਮੀਕਰਨਾਂ ਦਾ, ਉਹ ਹੈਗਾ x y ਬਰਾਬਰ 14 ਅਤੇ ਦੂਸਰਾ ਜਿਹੜਾ ਰੇਖੀ ਸਮੀਕਰਨ ਹੈਗੀ ਆ ਉਹ ਹੈਗੀ x y ਬਰਾਬਰ 4। ਪਹਿਲੀ ਰੇਖੀ ਸਮੀਕਰਨ ਨੂੰ ਆਪਾਂ ਸਮੀਕਰਨ ਨੰਬਰ 1 ਦਾ ਨਾਮ ਦਿੰਦੇ ਆ, ਦੂਸਰੀ ਰੇਖੀ ਸਮੀਕਰਨ ਨੂੰ ਸਮੀਕਰਨ ਨੰਬਰ 2 ਦਾ ਨਾਮ ਦਿੰਦੇ ਆਪਾਂ। ਹੁਣ ਆਪਾਂ ਸਮੀਕਰਨ ਨੰਬਰ 1 ਚੋਂ ਸਮੀਕਰਨ ਨੰਬਰ 1 ਚੋਂ 1 ਵਿੱਚੋਂ ਆਪਾਂ x ਦਾ ਮੁੱਲ ਕੱਢਾਂਗੇ। ਆਪਾਂ ਪ੍ਰਤਿਸਥਾਪਨ ਵਿਧੀ ਵੀ ਆਪਾਂ ਨੂੰ ਇਹੀ ਕਹਿ ਰਹੀ ਆ, ਚਾਹੇ ਤੁਸੀਂ x ਦਾ ਮੁੱਲ ਕੱਢੋ ਚਾਹੇ y ਦਾ ਮੁੱਲ ਕੱਢੋ, ਆਪਾਂ ਇਸ ਸਮੀਕਰਨ ਵਿੱਚੋਂ x ਦਾ ਮੁੱਲ ਕੱਢਦੇ ਹਾਂ। ਹੁਣ ਜਿਵੇਂ ਕਿ ਪਲੱਸ y ਦੂਸਰੇ ਪਾਸੇ ਬਰਾਬਰ ਦੇ ਨਿਸ਼ਾਨ ਤੋਂ ਜਾ ਕੇ ਮਾਈਨਸ y ਦਾ ਹੋ ਜਾਊਗਾ। ਹੁਣ ਇਸ ਕਰਕੇ ਆਪਾਂ ਕੋਲੇ ਆਪਣਾ x ਦਾ ਮੁੱਲ ਕਿੰਨਾ ਆ ਗਿਆ? X ਬਰਾਬਰ 14 ਮਾਈਨਸ y ਆ ਗਿਆ। ਇਹਨੂੰ ਸਮੀਕਰਨ ਨੰਬਰ 3 ਰੱਖਦੇ ਆਪਾਂ। ਹੁਣ ਧਿਆਨ ਦੋਗੇ ਸਾਰੇ ਵਿਦਿਆਰਥੀ, ਆਪਾਂ ਸਮੀਕਰਨ ਨੰਬਰ 1 ਵਿੱਚੋਂ ਆਪਾਂ x ਦਾ ਮੁੱਲ ਕੱਢਿਆ ਆਪਾਂ, ਉਹ x ਦਾ ਮੁੱਲ ਕਿੰਨਾ ਆਇਆ? 14 ਮਾਈਨਸ y। ਹੁਣ ਇਸ x ਦੇ ਮੁੱਲ ਨੂੰ ਆਪਾਂ ਸਮੀਕਰਨ ਨੰਬਰ 2 ਦੇ ਵਿੱਚ ਭਰਾਂਗੇ। ਆਪਾਂ ਸਮੀਕਰਨ ਨੰਬਰ 1 ਚੋਂ x ਦਾ ਮੁੱਲ ਕੱਢ ਕੇ ਸਮੀਕਰਨ ਨੰਬਰ 2 ਦੇ ਵਿੱਚ ਭਰਾਂਗੇ ਆਪਾਂ। X ਬਰਾਬਰ 14 ਮਾਈਨਸ y ਨੂੰ, x ਬਰਾਬਰ 14 ਮਾਈਨਸ y ਨੂੰ ਸਮੀਕਰਨ ਨੰਬਰ 2 ਵਿੱਚ ਭਰਨ ਤੇ, ਸਮੀਕਰਨ ਨੰਬਰ 2 ਵਿੱਚ ਭਰਨ ਤੇ, ਹੁਣ ਦੇਖੋ ਸਮੀਕਰਨ ਨੰਬਰ 2 ਹੈ ਕੀ ਆਪਣੇ ਕੋਲੇ? ਸਮੀਕਰਨ ਨੰਬਰ 2 ਹੈਗੀ ਆ x y ਬਰਾਬਰ 4, x ਦਾ ਮੁੱਲ। ਹੁਣ ਸਮੀਕਰਨ ਨੰਬਰ x ਦੇ ਵਿੱਚ ਇਹ ਪਿਆ x, ਪਰ x ਦਾ ਮੁੱਲ ਆਪਾਂ ਕਿੰਨਾ ਕੱਢਿਆ ਹੁਣ ਸਮੀਕਰਨ ਨੰਬਰ 1 ਚੋਂ? 14 ਮਾਈਨਸ y। ਹੁਣ ਆਪਾਂ ਇਸ 14 ਮਾਈਨਸ y ਨੂੰ ਆਪਾਂ ਸਮੀਕਰਨ ਨੰਬਰ 2 ਦੇ ਵਿੱਚ x ਦੀ ਜਗ੍ਹਾ ਤੇ ਭਰ ਦਾਂਗੇ। ਆਪਾਂ x ਦੀ ਥਾਂ ਤੇ 14 ਮਾਈਨਸ y ਮਾਈਨਸ y ਬਰਾਬਰ 4, 14 ਮਾਈਨਸ y ਅਤੇ ਮਾਈਨਸ y ਦੋਨੇ ਨਿਸ਼ਾਨ ਇੱਕੋ ਜਿਹੇ ਆ, ਜੋੜ ਕੇ 14 ਮਾਈਨਸ 2y ਬਰਾਬਰ 4 ਆ ਜਾਏਗਾ। 14 ਪਲੱਸ ਦਾ 4 ਦੂਸਰੀ ਸਾਈਡ ਤੇ ਆ ਕੇ ਮਾਈਨਸ ਦਾ 4 ਹੋ ਗਿਆ ਐਂਡ ਮਾਈਨਸ 2y ਦੂਸਰੇ ਪਾਸੇ ਜਾ ਕੇ ਕੀ ਹੋ ਗਿਆ? 2y ਹੋ ਗਿਆ। ਆਪਣੇ ਕੋਲੇ 14 ਚੋਂ 4 ਕੱਢੇ 10, 10 ਬਰਾਬਰ 2y। ਹੁਣ 10 ਬਰਾਬਰ 2y, 10 ਬਰਾਬਰ 2y, ਜਾਂ ਫਿਰ ਆਪਾਂ ਨੂੰ ਇਸ ਤਰੀਕੇ ਨਾਲ ਵੀ ਲਿਖ ਸਕਦੇ ਹੈਗੇ ਆ, 2y ਬਰਾਬਰ 10। ਗੁਣਾ ਵਾਲੀ ਸੰਖਿਆ ਦੂਸਰੇ ਪਾਸੇ ਜਾ ਕੇ ਭਾਗ ਹੋ ਜਾਂਦੀ ਹੈ, ਇਸ ਕਰਕੇ y ਬਰਾਬਰ ਕਿੰਨਾ ਆ ਗਿਆ? 10/2। 10/2 ਯਾਨੀ ਕਿ 2 ਦੇ ਪਹਾੜੇ ਤੇ ਕੱਟਿਆ ਜਾਏਗਾ, 2 ਏਕਮ 2, 2 5 10, y ਦਾ ਮੁੱਲ y ਬਰਾਬਰ 5 ਆ ਗਿਆ। ਹੁਣ ਇਸ ਵਿੱਚ ਆਪਣੇ ਕੋਲੇ y ਦਾ ਮੁੱਲ ਕਿੰਨਾ ਆ ਗਿਆ? Y ਬਰਾਬਰ 5 ਆ ਗਿਆ। ਹੁਣ y ਬਰਾਬਰ 5 ਨੂੰ, ਹੁਣ y ਬਰਾਬਰ 5 ਨੂੰ ਜਿਹੜਾ ਆਪਣੇ ਕੋਲ y ਦਾ ਮੁੱਲ 5 ਆ ਗਿਆ, y ਬਰਾਬਰ 5 ਨੂੰ ਸਮੀਕਰਨ ਨੰਬਰ 3 ਵਿੱਚ ਭਰਨ ਤੇ, y ਬਰਾਬਰ 5 ਨੂੰ ਸਮੀਕਰਨ ਨੰਬਰ 3 ਵਿੱਚ ਭਰਨ ਤੇ ਆਪਣੇ ਕੋਲ x ਦਾ ਮੁੱਲ ਆ ਜਾਊਗਾ। ਹੁਣ ਦੇਖੋ, ਸਮੀਕਰਨ ਨੰਬਰ 3 ਹੈ ਕੀ ਆਪਣੇ ਕੋਲੇ? ਸਮੀਕਰਨ ਨੰਬਰ 3 ਹੈਗੀ ਹੈ x x ਬਰਾਬਰ 14 y। ਹੁਣ ਇਸ ਸਮੀਕਰਨ ਨੂੰ ਆਪਾਂ ਦੁਬਾਰਾ ਲਿਖਾਂਗੇ, x ਬਰਾਬਰ 14 y। ਹੁਣ ਇਹਦੇ ਚ ਆਪਾਂ y ਦਾ ਮੁੱਲ ਭਰਾਂਗੇ। ਦੇਖੋ ਸਾਰੇ ਵਿਦਿਆਰਥੀ, ਸਮੀਕਰਨ ਨੰਬਰ 3 ਹੈ ਕੀ ਸੀ? X ਬਰਾਬਰ 14 y। ਹੁਣ y ਦਾ ਮੁੱਲ ਕਿੰਨਾ ਕੱਢਿਆ ਆਪਾਂ? Y ਦਾ ਮੁੱਲ 5 ਆ ਗਿਆ ਆਪਣੇ ਕੋਲੇ। ਇਸ ਤਰੀਕੇ ਨਾਲ ਆਪਾਂ y ਦੀ ਜਗ੍ਹਾ ਤੇ 5 ਭਰ ਦਾਂਗੇ ਆਪਾਂ। ਹੁਣ x ਬਰਾਬਰ 14 5 ਤੇ 14 ਚੋਂ 5 ਕੱਢੇ, ਕਿੰਨੇ ਆ ਗਏ ਆਪਣੇ ਕੋਲੇ? 9 ਆ ਗਏ। ਇਸ ਨਾਲ ਆਪਣੇ ਕੋਲੇ x ਦਾ ਮੁੱਲ ਵੀ ਆਪਣੇ ਕੋਲ ਆਪਣਾ 9 ਆ ਗਿਆ। ਹੁਣ ਇਸ ਸਮੀਕਰਨ ਨੂੰ ਪ੍ਰਤਿਸਥਾਪਨ ਵਿਧੀ ਨਾਲ ਹੱਲ ਕਰਨ ਤੇ ਆਪਣੇ ਕੋਲ ਆਪਣਾ ਫਾਈਨਲ ਆਨਸਰ x ਬਰਾਬਰ 9 ਅਤੇ y ਬਰਾਬਰ 5 ਆ ਗਿਆ ਹੈ। ਧੰਨਵਾਦ।